ਦੋਸਤੋ, ਤੁਹਾਡੇ ਨਾਲ ਇੱਕ ਹਰਿਆਣਾ ਦੀ ਖਬਰ ਸਾਂਝੀ ਕਰ ਰਹੇ ਹਾਂ ਕਿ ਜਿਸ ਦਾ ਸਿੱਧਾ ਸੰਬੰਧ ਪੰਜਾਬ ਨਾਲ ਬਣਦਾ ਹੈ। ਪਹਿਲਾਂ ਆਪਾਂ ਖਬਰ ਤੇ ਨਜ਼ਰ ਮਾਰਦੇ ਹਾਂ। ਹਰਿਆਣਾ ਅੱਗ ਕਾਰਨ ਨੁਕਸਾਨੀਆਂ ਫਸਲਾਂ ਦਾ ਮਿਲੇਗਾ ਮੁਆਵਜ਼ਾ। ਚੰਡੀਗੜ੍ਹ ਤੋਂ ਖਬਰ ਲੱਗੀ ਹੈ ਕਿ ਹਰਿਆਣਾ ਸਰਕਾਰ ਨੇ ਪਿਛਲੇ ਦਿਨੀ ਸੂਬੇ ਵਿੱਚ ਖੜੀ ਫਸਲ ਨੂੰ ਅੱਗ ਲੱਗਣ ਕਾਰਨ ਕਿਸਾਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਨ ਦਾ ਐਲਾਨ ਕੀਤਾ ਹੈ। ਇਸ ਸੰਬੰਧੀ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਅੱਜ ਚੰਡੀਗੜ੍ਹ ਵਿੱਚ ਸਿਵਲ ਸਕੱਤਰ ਵਿੱਚ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ। ਉਹਨਾਂ ਸੂਬਾ ਭਰ ਵਿੱਚ ਅੱਗ ਲੱਗਣ ਕਾਰਨ ਕਿਸਾਨਾਂ ਦੇ ਹੋਏ ਫਸਲੀ ਤੇ ਪਸ਼ੂਆਂ ਦੇ ਨੁਕਸਾਨ ਤੇ ਚਿੰਤਾ ਪ੍ਰਗਟਾਉਂਦਿਆਂ ਜਲਦੀ ਹੀ ਇਸ ਦੀ ਭਰਪਾਈ ਕਰਨ ਦਾ ਐਲਾਨ ਕੀਤਾ ਹੈ। ਇਸ ਦੇ ਨਾਲ ਹੀ ਹੈ ਕਿ ਸੈਣੀ ਨੇ ਕਿਹਾ ਕਿ ਸੂਬਾ ਸਰਕਾਰ ਵੱਲੋਂ ਅਗਲੀਆਂ ਫਸਲਾਂ ਲਈ ਬੀਜ ਤੇ ਖਾਦ ਵਿੱਚ ਵੀ ਪੀੜਤ ਕਿਸਾਨਾਂ ਦੀ ਮਦਦ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਸੂਬਾ ਸਰਕਾਰ ਵੱਲੋਂ ਕਿਸਾਨਾਂ ਤੇ ਪੈਣ ਵਾਲੇ ਆਰਥਿਕ ਬੋਝ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਤੇ ਨਾਲ ਹੀ ਉਹਨਾਂ ਨੇ ਡਿਪਟੀ ਕਮਿਸ਼ਨਰ ਤੇ ਹੋਰ ਜਿਹੜੇ ਅਧਿਕਾਰੀ ਹੈ ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਕਿ ਉਹ ਜਲਦੀ ਤੋਂ ਜਲਦੀ ਜਿਹੜੇ ਪੀੜਤ ਕਿਸਾਨਾਂ ਦਾ ਜਿਹੜਾ ਨੁਕਸਾਨ ਹੈ ਉਹਦੀ ਰਿਪੋਰਟ ਕਰਨ ਤੇ ਇਸ ਦੇ ਵਿੱਚ ਜੇ ਕਿਸੇ ਕਿਸਮ ਦੀ ਕੋਈ ਢਿੱਲ ਵਰਤੀ ਜਾਂਦੀ ਹੈ ਤਾਂ ਉਹਨੂੰ ਬਖਸ਼ਿਆ ਨਹੀਂ ਜਾਏਗਾ, ਤਾਂ ਕਿ ਸਮਾਂ ਰਹਿੰਦਿਆਂ ਹੀ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾ ਸਕੇ। ਤੇ ਹੁਣ ਇਹਦਾ ਦੂਜਾ ਪਾਸਾ ਆਪਾਂ ਜੇ ਵੇਖੀਏ ਤਾਂ ਪੰਜਾਬ ਦੇ ਵਿੱਚ ਖਾਸ ਤੌਰ ਤੇ ਮਾਲਵੇ ਦੇ ਉੱਤੇ ਹਜ਼ਾਰਾਂ ਏਕੜ ਕਣਕ ਸੜ ਗਈ ਹੈ ਤੇ ਹਜੇ ਵੀ ਘਟਨਾਵਾਂ ਵਾਪਰ ਰਹੀਆਂ, ਜਦੋਂ ਕਿ ਕਣਕ ਦੀ ਕਟਾਈ ਦਾ ਸੀਜ਼ਨ ਤਕਰੀਬਨ ਤਕਰੀਬਨ ਪੂਰਾ ਹੋ ਚੁੱਕਿਆ ਹੈ। ਤੇ ਤੁਸੀਂ ਵੇਖਿਆ ਹੀ ਹੈ ਵੀ ਪੰਜਾਬ ਦੇ ਵਿੱਚ ਬਿਲਕੁਲ ਹੀ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ, ਪਤਾ ਨਹੀਂ ਕੰਨ ਹੈ ਹੀ ਨਹੀਂ। ਚਾਹੀਦਾ ਤਾਂ ਇਹ ਸੀ ਵੀ ਮੁੱਖ ਮੰਤਰੀ ਪੰਜਾਬ, ਖੇਤੀਬਾੜੀ ਮੰਤਰੀ ਪੰਜਾਬ ਇਹਦਾ ਨੋਟਿਸ ਲੈਂਦੇ ਤੇ ਉਸ ਤੋਂ ਬਾਅਦ ਅਧਿਕਾਰੀਆਂ ਨੂੰ ਹਦਾਇਤਾਂ ਕਰਦੇ। ਤਾਂ ਜੇ ਪਿਛਲੇ ਦਿਨੀ ਕੁਛ ਰੌਲਾ ਰੌਲਾ ਪੈਣ ਦੇ ਥੋੜ੍ਹਾ ਬਹੁਤ ਇੰਨਾ ਕੋਈ ਐਮ ਐਲ ਏ ਦੋ ਚਾਰ ਜ਼ਰੂਰ ਜਾ ਰਹੇ ਆ ਕਿਤੇ ਨਾ ਕਿਤੇ ਫੀਲਡ ਦੇ ਵਿੱਚ, ਉਹਨਾਂ ਨੂੰ ਵੀ ਸਵਾਲਾਂ ਜਵਾਬਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਪਰ ਫਿਰ ਵੀ ਫੀਲਡ ਦੇ ਵਿੱਚ ਕੋਈ ਆਉਂਦਾ ਹੈ, ਆ ਕੇ ਖੜ੍ਹਦਾ, ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਜੀਰਾ ਦੇ ਵਿੱਚ ਵੇਖ ਰਿਹਾ ਸੀ, ਉੱਥੇ ਐਸ ਡੀ ਐਮ ਮੈਡਮ ਆਏ ਹੈ, ਭਾਵੇਂ ਲੋਕਾਂ ਨੂੰ ਸਵਾਲ ਜਵਾਬ ਕੀਤੇ, ਪਰ ਫਿਰ ਵੀ ਉਹ ਆ ਕੇ ਤਾਂ ਖੜ੍ਹੇ ਦੱਸਦੇ ਤਾਂ ਹੈ ਨਾ ਕਿਤੇ ਨਾ ਕਿਤੇ ਕੋਈ ਗੱਲ। ਤਾਂ ਜਿਹੜੇ ਕਿ ਏ ਡੀ ਸੀ, ਡੀ ਸੀ ਜਦੋਂ ਵੀ ਕਿਤੇ ਅੱਗ ਲੱਗਦੀ ਸੀ ਤੇ ਨਾਲ ਦੀ ਨਾਲ ਹੀ ਪਰਾਲੀ ਦੇ ਮਾਮਲੇ ਵਿੱਚ ਭੱਜ ਕੇ ਆਉਂਦੇ ਸੀ, ਉੱਥੋਂ ਬੁਝਾਉਂਦੇ ਸੀ। ਤੇ ਹੁਣ ਤਾਂ ਇਹੋ ਜਿਹੀਆਂ ਰਿਪੋਰਟਾਂ ਵੀ ਆਈਆਂ ਕਿ ਜਿਹੜੀਆਂ ਸਾਡੀਆਂ ਸਰਕਾਰੀ ਗੱਡੀਆਂ ਸੀਗੀਆਂ, ਉਹ ਕਈ ਬੰਦੇ ਡਰਾਈਵਰਾਂ ਨੇ ਇਹ ਵੀ ਕਹਿ ਤਾ ਵੀ ਇੰਨੀ ਅੱਗ 'ਚ ਅਸੀਂ ਨਹੀਂ ਵੜਦੇ ਗੇ। ਤਾਂ ਲੋਕਾਂ ਨੇ ਆਪਣੇ ਲੈਵਲ ਦੇ ਉੱਤੇ ਜਾ ਕੇ ਉਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ, ਜਿੰਨੀ ਵੀ ਉਹਨਾਂ ਦੀ ਸੀ ਉਹਦੇ ਦਾਦ ਦੇਣੀ ਬਣਦੀ ਹੈ। ਸੋ ਹਾਲੇ ਵੀ ਸਮਾਂ ਰਹਿੰਦਿਆਂ ਕੁਛ ਨਹੀਂ ਵਿਗੜਿਆ ਕਿ ਸਾਨੂੰ ਲੋਕਾਂ ਦੇ ਨਾਲ ਫੇਸ ਕਰਨਾ ਚਾਹੀਦਾ, ਜ਼ਿੰਮੇਵਾਰੀ ਬਣਦੀ ਹੈ ਇੱਕ ਪੂਰੀ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਤੇ ਉਹ ਸਾਹਮਣੇ ਆ ਕੇ ਇਸ ਮਾਮਲੇ ਵਿੱਚ ਆਪਣੇ ਬਿਆਨ ਕਰਨ ਜਾਂ ਕੋਈ ਹਾਅ ਦਾ ਨਾਅਰਾ ਮਾਰਨ, ਤੇ ਨਾਲ ਨਾਲ ਹੀ ਜਿਹੜੀਆਂ ਦੂਜੀਆਂ ਪਾਰਟੀਆਂ ਹੈਗੀਆਂ, ਵਿਰੋਧੀ ਪਾਰਟੀਆਂ ਜਾਂ ਕੋਈ ਸਾਰੇ ਤਰ੍ਹਾਂ ਦੇ ਤੰਤਰ ਹੈਗਾ, ਉਹ ਸਾਰੇ ਦੇ ਸਾਰੇ ਚੁੱਪ ਹੈ। ਸਮਝ ਨਹੀਂ ਆਉਂਦੀ ਪਤਾ ਨਹੀਂ ਕਿੱਥੇ ਗੁਆਚਿਆ, ਕਿੱਥੇ ਨਹੀਂ। ਠੀਕ ਹੈ, ਜਿਹੜੇ ਛੋਟੇ ਲੈਵਲ ਦੇ ਉੱਪਰ ਕੋਈ ਹੈਗੇ ਆ, ਉਹ ਆਪਣੇ ਭਾਈਚਾਰਕ ਤੌਰ ਤੇ ਜਾਂ ਕਿਸਾਨੀ ਤੌਰ ਤੇ ਜ਼ਰੂਰ ਉਹ ਆਪਣਾ ਕੋਈ ਗੱਲਬਾਤ ਕਰ ਰਹੇ ਆ, ਹਮਦਰਦੀ ਕਰ ਰਹੇ ਆ, ਤੇ ਬਾਕੀ ਸਮਝ ਨਹੀਂ ਆਉਂਦੀ ਵੀ ਇਸ ਪੱਖ ਤੋਂ ਇੰਨਾ ਸਨਾਟਾ ਕਿਉਂ ਛਾਇਆ ਹੋਇਆ ਹੈ। ਸੋ ਕਿਸਾਨ ਭਰਾਵੋ, ਆਪਾਂ ਤਾਂ ਇਹ ਇੱਕ ਤਰੀਕੇ ਨਾਲ ਅਪੀਲ ਹੀ ਕਰ ਸਕਦੇ ਹਾਂ, ਤੁਹਾਡੇ ਰਾਹੀਂ ਅਪੀਲ ਕਰ ਸਕਦੇ ਹਾਂ, ਤੁਹਾਨੂੰ ਪ੍ਰੇਰਿਤ ਕਰ ਸਕਦੇ ਹਾਂ ਕਿ ਵੱਧ ਤੋਂ ਵੱਧ ਇਸ ਤਰ੍ਹਾਂ ਸੋਸ਼ਲ ਮੀਡੀਆ ਉੱਪਰ ਇਹਨਾਂ ਗੱਲਾਂ ਨੂੰ ਫੈਲਾਇਆ ਜਾਵੇ, ਤਾਂ ਕਿ ਕੀ ਹੈ ਕਿਤੇ ਨਾ ਕਿਤੇ ਗੱਲ ਕੋਈ ਪਹੁੰਚਦੀ ਪਹੁੰਚਦੀ ਉਹਨਾਂ ਤੱਕ, ਸਰਕਾਰ ਤੱਕ ਪਹੁੰਚ ਹੀ ਜਾਵੇ। ਸੋ ਬਹੁਤ ਬਹੁਤ ਧੰਨਵਾਦ।